ਸਤਿ ਸ਼੍ਰੀ ਅਕਾਲ ਜੀ। ਗੱਲ ਕਰਦੇ ਹਾਂ ਬਰਕਤ ਵੀਡੀਓ ਬਾਰੇ। ਵੀਡੀਓ ਵਿੱਚ ਪ੍ਰੀਤ ਦੀ ਮੰਮੀ ਦੀ ਭਤੀਜੀ ਉਹਨਾਂ ਦੇ ਘਰ ਆਈ ਹੋਈ ਹੈ ਤੇ ਉਹ ਆਪਸ ਵਿੱਚ ਗੱਲਾਂ ਕਰ ਰਹੀਆਂ ਹਨ। ਪ੍ਰੀਤ ਦੀ ਮੰਮੀ ਕਹਿੰਦੀ ਹੈ ਕਿ ਇੱਧਰ ਤਾਂ ਤੇਰੇ ਫੁੱਫੜ ਨੇ ਨਵਾਂ ਹੀ ਪੰਗਾ ਪਾ ਦਿੱਤਾ। ਫਿਰ ਉਹ ਕਹਿੰਦੀ ਹੈ ਕਿ ਸੰਦੀਪ ਵੀ ਘੱਟ ਨਹੀਂ। ਤਾਂ ਉਸਦੀ ਭਤੀਜੀ ਕਹਿੰਦੀ ਹੈ ਕਿ ਮੈਨੂੰ ਤਾਂ ਸਮਝ ਨਹੀਂ ਲੱਗ ਰਹੀ, ਕਦੇ ਤੁਸੀਂ ਫੁੱਫੜ ਨੂੰ ਮਾੜਾ ਕਹਿ ਰਹੇ ਹੋ ਤੇ ਕਦੇ ਸੰਦੀਪ ਨੂੰ। ਪਹਿਲਾਂ ਤਾਂ ਸੰਦੀਪ ਬੜੀ ਚੰਗੀ ਹੁੰਦੀ ਸੀ। ਫਿਰ ਉਹਦੀ ਮੰਮੀ ਕਹਿੰਦੀ ਹੈ ਕਿ ਜਦ ਦੀ ਪ੍ਰੀਤ ਵਿਆਹੀ ਗਈ ਹੈ, ਸੰਦੀਪ ਬਹੁਤ ਬਦਲ ਗਈ ਹੈ। ਸ਼ਾਇਦ ਉਸਨੂੰ ਇਸ ਗੱਲ ਦਾ ਹੀ ਸਾੜਾ ਹੈ ਕਿ ਪ੍ਰੀਤ ਇੰਨੇ ਚੰਗੇ ਘਰ ਵਿੱਚ ਕਿਉਂ ਵਿਆਹੀ ਗਈ। ਪ੍ਰੀਤ ਦੀ ਮੰਮੀ ਕਹਿੰਦੀ ਹੈ ਕਿ ਹੁਣ ਤਾਂ ਇਹਨਾਂ ਤਿੰਨਾਂ ਦਾ ਹੀ ਏਕਾ ਹੋਇਆ ਹੋਇਆ ਹੈ, ਮੈਨੂੰ ਤਾਂ ਕੋਈ ਪੁੱਛਦਾ ਹੀ ਨਹੀਂ, ਮੈਂ ਤਾਂ ਬਹੁਤ ਦੁਖੀ ਹਾਂ। ਉੱਧਰ ਮੇਰੀ ਧੀ ਵੀ ਰੁੱਸ ਕੇ ਚਲੀ ਗਈ ਤੇ ਕਈ ਦਿਨ ਹੋ ਗਏ ਮੇਰਾ ਉਸ ਨਾਲ ਫੋਨ ਤੇ ਵੀ ਗੱਲ ਨਹੀਂ ਹੋਈ, ਇਸ ਕਰਕੇ ਮੈਨੂੰ ਉਸ ਦੀ ਬਹੁਤ ਚਿੰਤਾ ਸਤਾ ਰਹੀ ਹੈ। ਫਿਰ ਉਸਦੀ ਭਤੀਜੀ ਕਹਿੰਦੀ ਹੈ ਕਿ ਭੂਆ, ਹੁਣ ਮੈਨੂੰ ਜਾਣਾ ਹੋ ਹੋਵੇਗਾ ਕਿਉਂਕਿ ਮੈਂ ਡਿਊਟੀ ਤੇ ਵੀ ਜਾਣਾ ਹੈ। ਫਿਰ ਉਹ ਇਹ ਕਹਿ ਕੇ ਤੁਰ ਪੈਂਦੀ ਹੈ। ਫਿਰ ਉਹ ਕਮਲ ਤੇ ਆਪਣੇ ਫੁੱਫੜ ਜੀ ਨੂੰ ਵੀ ਮਿਲਦੀ ਹੈ। ਉਸ ਨੂੰ ਦੂਰੋਂ ਖੜ੍ਹ ਕੇ ਹੀ ਬੁਲਾ ਲੈਂਦੇ ਹਨ ਤੇ ਗੇਟ ਤੱਕ ਛੱਡਣ ਵੀ ਨਹੀਂ ਆਉਂਦੇ। ਤਦ ਪ੍ਰੀਤ ਦੀ ਮੰਮੀ ਕਹਿੰਦੀ ਹੈ ਕਿ ਤੁਸੀਂ ਕੁੜੀ ਦੇ ਆਏ ਦਾ ਭੋਰਾ ਵੀ ਚਾਅ ਨਹੀਂ ਕੀਤਾ। ਤਾਂ ਪ੍ਰੀਤ ਦਾ ਡੈਡੀ ਕਹਿੰਦਾ ਹੈ ਕਿ ਤੂੰ ਵੀ ਮੇਰੇ ਰਿਸ਼ਤੇਦਾਰਾਂ ਨਾਲ ਇਸੇ ਤਰ੍ਹਾਂ ਹੀ ਕਰਦੀ ਹੈ। ਯਾਦ ਕਰ ਜਦ ਇਹਨਾਂ ਦੀ ਭੂਆ ਆਈ ਸੀ ਤੇ ਤੂੰ ਉਸ ਨਾਲ ਕੀ ਕੀਤਾ ਸੀ। ਇਸ ਤਰ੍ਹਾਂ ਉਹਨਾਂ 'ਚ ਕਾਫੀ ਬਹਿਸ ਹੁੰਦੀ ਹੈ ਤੇ ਪ੍ਰੀਤ ਦੀ ਮੰਮੀ ਸੰਦੀਪ ਨੂੰ ਵੀ ਜਾਂਦੀ ਜਾਂਦੀ ਕਹਿ ਦਿੰਦੀ ਹੈ ਕਿ ਸਭ ਇਸ ਦੇ ਪੁਆੜੇ ਪਾਏ ਹੋਏ ਹਨ। ਫਿਰ ਉਹ ਅੰਦਰ ਜਾ ਕੇ ਪ੍ਰੀਤ ਨੂੰ ਫੋਨ ਲਗਾਉਂਦੀ ਹੈ। ਇੱਧਰ ਵਿੱਕੀ ਪਹਿਲਾਂ ਤਾਂ ਫੋਨ ਚੱਕਦਾ ਨਹੀਂ, ਪਰ ਜਦ ਬਾਰ-ਬਾਰ ਆਉਂਦਾ ਹੈ ਤਾਂ ਉਸਨੂੰ ਫੋਨ ਚੱਕਣਾ ਹੀ ਪੈ ਜਾਂਦਾ ਹੈ। ਉਹ ਫੋਨ ਤੇ ਐਵੇਂ ਹੀ ਬਹਾਨਾ ਲਗਾ ਦਿੰਦਾ ਹੈ ਕਿ ਮੇਰਾ ਤਾਂ ਫੋਨ ਖਰਾਬ ਹੋ ਗਿਆ ਸੀ, ਇਸ ਕਰਕੇ ਫੋਨ ਚੱਕਿਆ ਨਹੀਂ ਜਾਂਦਾ। ਤੇ ਉਹ ਇਹ ਵੀ ਕਹਿੰਦਾ ਹੈ ਕਿ ਪ੍ਰੀਤ ਤਾਂ ਸੁੱਤੀ ਪਈ ਹੈ, ਮੈਂ ਤੁਹਾਡੀ ਸ਼ਾਮ ਨੂੰ ਗੱਲ ਕਰਾ ਦੇਵਾਂਗਾ। ਫਿਰ ਵਿੱਕੀ ਦੀ ਮਾਂ ਆਉਂਦੀ ਹੈ ਤੇ ਵਿੱਕੀ ਉਸ ਨੂੰ ਦੱਸਦਾ ਹੈ ਕਿ ਪ੍ਰੀਤ ਦੀ ਮੰਮੀ ਦਾ ਬਾਰ-ਬਾਰ ਫੋਨ ਆ ਰਿਹਾ ਹੈ ਤੇ ਹੁਣ ਮੈਂ ਕੀ ਕਰਾਂ। ਉਹਦੀ ਮੰਮੀ ਕਹਿੰਦੀ ਹੈ ਕਿ ਫਿਰ ਕੀ ਹੈ, ਤੂੰ ਉਸ ਦੀ ਗੱਲ ਕਰਾ ਦੇ। ਤਾਂ ਵਿੱਕੀ ਪ੍ਰੀਤ ਦੀ ਗੱਲ ਕਰਾਉਣ ਲਈ ਰਾਜੀ ਹੋ ਜਾਂਦਾ ਹੈ, ਪਰ ਉਹ ਪ੍ਰੀਤ ਨੂੰ ਕਹਿੰਦਾ ਹੈ ਕਿ ਅਸੀਂ ਇੱਥੇ ਕੋਲੇ ਹੀ ਖੜਾਂਗੇ, ਤੂੰ ਸਾਡੇ ਕੋਲ ਬੈਠ ਕੇ ਹੀ ਫੋਨ ਤੇ ਗੱਲ ਕਰ। ਪ੍ਰੀਤ ਆਪਣੀ ਮੰਮੀ ਨੂੰ ਫੋਨ ਲਗਾ ਲੈਂਦੀ ਹੈ। ਜਦੋਂ ਫੋਨ ਲਗਾਉਂਦੀ ਹੈ ਤਾਂ ਉਸਦਾ ਮਨ ਭਰ ਆਉਂਦਾ ਹੈ ਤੇ ਉਹ ਰੋਣ ਲੱਗ ਜਾਂਦੀ ਹੈ ਤੇ ਉਹਦੀ ਮਾਂ ਪੁੱਛਦੀ ਹੈ ਕਿ ਪੁੱਤ ਕੀ ਹੋਇਆ, ਤੂੰ ਕਿਉਂ ਰੋ ਰਹੀ ਹੈ, ਤੇਰੇ ਤਾਂ ਸਹੁਰੇ ਸਹੁਰੇ ਵੀ ਬੜੇ ਚੰਗੇ ਆ। ਫਿਰ ਉਹ ਕਹਿੰਦੀ ਹੈ ਕਿ ਜੋ ਕੁਝ ਇੱਥੇ ਹੋਇਆ ਹੈ ਉਸ ਦਾ ਫਿਕਰ ਨਾ ਕਰ। ਤਾਂ ਫਿਰ ਉਹ ਵਿੱਕੀ ਨੂੰ ਵੀ ਕਹਿੰਦੀ ਹੈ ਕਿ ਪੁੱਤ, ਇਸ ਘਰ ਵਿੱਚ ਜੋ ਕਲੇਸ਼ ਹੋਇਆ ਹੈ ਇਸ ਕਰਕੇ ਹੀ ਪ੍ਰੀਤ ਦਾ ਮਨ ਭਰ ਆਇਆ, ਇਸ ਕਰਕੇ ਤੁਸੀਂ ਇਸ ਦਾ ਧਿਆਨ ਰੱਖਿਓ। ਤਾਂ ਵਿੱਕੀ ਕਹਿੰਦਾ ਹੈ ਕਿ ਕੋਈ ਨਹੀਂ ਮੰਮੀ ਜੀ, ਅਸੀਂ ਤਾਂ ਇਸ ਦਾ ਪੂਰਾ ਧਿਆਨ ਰੱਖ ਰਹੇ ਹਾਂ। ਪ੍ਰੀਤ ਵੀ ਆਪਣੀ ਮੰਮੀ ਨੂੰ ਕਹਿੰਦੀ ਹੈ ਕਿ ਮੰਮੀ, ਮੈਨੂੰ ਤੁਸੀਂ ਮਿਲਣ ਆ ਜਾਇਓ। ਤਾਂ ਉਸਦੀ ਮੰਮੀ ਕਹਿੰਦੀ ਹੈ ਕਿ ਮੈਂ ਥੋੜ੍ਹੇ ਦਿਨਾਂ ਤੱਕ ਮਿਲਣ ਆਵਾਂਗੀ। ਇਹ ਕਹਿ ਕੇ ਉਹ ਫੋਨ ਕੱਟ ਦਿੰਦੀ ਹੈ। ਬਾਅਦ ਦੇ ਵਿੱਚ ਵਿੱਕੀ ਪ੍ਰੀਤ ਨੂੰ ਕਹਿੰਦਾ ਹੈ ਕਿ ਤੂੰ ਆਪਣੀ ਮਾਂ ਕੋਲ ਰੋ ਕਿਉਂ ਰਹੀ ਸੀ, ਕੀ ਸਾਬਤ ਕਰਨਾ ਚਾਹੁੰਦੀ ਸੀ?
ਇਹ ਕਹਿ ਕੇ ਉਹ ਮਾਂ ਪੁੱਤ ਚਲੇ ਜਾਂਦੇ ਹਨ। ਤਾਂ ਫਿਰ ਪ੍ਰੀਤ ਸੋਚਦੀ ਹੈ ਕਿ ਮੈਂ ਕਿੱਡੀ ਵੱਡੀ ਮੂਰਖ ਸੀ ਜੋ ਇਹਨਾਂ ਤੇ ਭਰੋਸਾ ਕਰਦੀ ਰਹੀ। ਇਹਨਾਂ ਦੇ ਤਾਂ ਚਿਹਰੇ ਹੀ ਬੜੇ ਹਨ, ਇਹ ਮੇਰੇ ਕੋਲੇ ਕੁਝ ਹੋਰ, ਮੰਮੀ ਕੋਲ ਕੁਝ ਹੋਰ ਤੇ ਬਾਹਰ ਲੋਕਾਂ ਕੋਲੇ ਕੁਝ ਹੋਰ ਬਣ ਜਾਂਦੇ ਹਨ। ਮੈਂ ਕਿਉਂ ਨਹੀਂ ਇਹਨਾਂ ਨੂੰ ਸਮਝ ਸਕੀ? ਮੈਂ ਤਾਂ ਇਹਨਾਂ ਦੇ ਮਗਰ ਲੱਗ ਕੇ ਭੂਆ ਨਾਲ ਵੀ ਵਿਗਾੜ ਲਈ ਹੈ। ਹੁਣ ਤਾਂ ਮੈਂ ਉਹਨਾਂ ਦੇ ਘਰ ਵੀ ਜਾਣ ਜੋਗੀ ਨਹੀਂ ਰਹੀ। ਇਸ ਤਰ੍ਹਾਂ ਉਹ ਕਾਫੀ ਅੰਦਰੋਂ ਅੰਦਰੀ ਕਾਫੀ ਦੁਖੀ ਹੁੰਦੀ ਹੈ। ਸੋ ਹੁਣ ਅਗਲੀ ਵੀਡੀਓ ਵਿੱਚ ਦੇਖਾਂਗੇ ਕਿ ਪ੍ਰੀਤ ਆਪਣੀ ਭੂਆ ਨੂੰ ਮਿਲਣ ਜਾਵੇਗੀ ਜਾਂ ਨਹੀਂ। ਇਹ ਦੇਖਣ ਲਈ ਵੀਡੀਓ ਦੇ ਨਾਲ ਬਣੇ ਰਹੋ। ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਧੰਨਵਾਦ।